ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਅੱਜ ਆਪਾਂ ਪਹੁੰਚ ਗਏ ਹਾਂ ਅਬੋਹਰ ਸ਼੍ਰੀ ਗੰਗਾਨਗਰ ਰੋਡ, ਪਿੰਡ ਖੂਈਆਂ ਸਰਵਰ ਦੇ ਵਿਸ਼ਵਕਰਮਾ ਫਰਨੀਚਰ ਹਾਊਸ। ਦੀਵਾਨ ਖੇੜੇ ਵਾਲਿਆਂ ਦਾ ਸ਼ੋਰੂਮ ਹੈਗਾ ਏ। ਖੂਈਆਂ ਸਰਵਰ ਦਾ ਸਭ ਤੋਂ ਪੁਰਾਣਾ ਤੇ ਸਭ ਤੋਂ ਵੱਡਾ ਸ਼ੋਰੂਮ ਇਸ ਦੀਵਾਲੀ ਲੈ ਕੇ ਆਇਆ ਆਫਰਾਂ ਦੀ ਬਹਾਰਾਂ। ਵੀਡੀਓ ਨੂੰ ਸ਼ੇਅਰ ਕਰੋ ਤੇ ਪਾਓ ਸ਼ਾਨਦਾਰ ਡਿਸਕਾਊਂਟ। ਪਤਾ ਨੋਟ ਕਰੋ, ਵਿਸ਼ਵਕਰਮਾ ਫਰਨੀਚਰ ਹਾਊਸ, MCR hospital ਦੇ ਸਾਹਮਣੇ, ਪਿੰਡ ਖੂਈਆਂ ਸਰਵਰ। ਸੁਮਿਤ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੇ ਕਿਹੜੇ ਆਫਰ ਲਗਾਏ ਗਏ ਆ ਜੀ?
ਆਫਰ ਲਗਾ ਰੱਖਿਆ ਜੀ। ਪਹਿਲਾਂ ਤਾਂ ਤੁਸੀਂ ਮਿਲੋ ਜੀ, ਮੇਰੇ ਪਾਪਾ ਨੇ 30 ਸਾਲ ਪਹਿਲਾਂ ਕੰਮ ਸ਼ੁਰੂ ਕੀਤਾ ਸੀ ਤੇ ਹੁਣ ਆਪਾਂ ਨਵੇਂ ਸ਼ੋਰੂਮ ਦੀ ਓਪਨਿੰਗ ਕਰੀ ਹੈ ਜੀ।
ਜੀ। ਠੀਕ ਹੈ ਜੀ।
ਆਪਣੇ ਕੋਲ ਕਾਫੀ ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ, ਟਾਹਲੀ 'ਚ ਵੀ, ਪਿੱਤਲ ਦੇ ਵਿੱਚ ਵੀ, ਹਰ ਤਰ੍ਹਾਂ ਦੀ ਆਈਟਮ ਹੈ ਜੀ ਫਰਨੀਚਰ ਦੇ ਵਿੱਚ, ਜੋ ਵੀ ਰੂਟੀਨ ਦੇ ਵਿੱਚ ਯੂਜ਼ ਹੁੰਦੀ ਹੈ ਜੀ।
ਠੀਕ ਹੈ।
ਆਜੋ, ਤੁਹਾਨੂੰ ਨਵਾਂ ਸ਼ੋਰੂਮ ਦਿਖਾਉਂਦੇ ਹਾਂ ਜੀ ਪਿੱਛੇ।
ਠੀਕ ਹੈ ਜੀ।
ਇੱਕ ਆਪਾਂ ਨਵਾਂ ਕਨਸੈਪਟ ਲੈ ਕੇ ਆਏ ਹਾਂ ਜੀ। ਇਹ ਆਪਣੇ ਹੈਗਾ ਜੀ, ਮਾਈਕਾ ਨਹੀਂ ਹੈਗੀ ਜੀ, ਇਹਦੇ ਉੱਪਰ ਡੀਕੋ ਪਾਲਿਸ਼ ਹੈ ਜੀ ਸਾਰੀ ਟੋਟਲੀ, ਤੇ ਟੋਟਲੀ ਸਾਰਾ 19 mm ਪਲਾਈ ਦੇ ਵਿੱਚ ਬਣਿਆ ਹੋਇਆ ਜੀ। ਇਹਦੇ ਵਿੱਚ ਕੁਝ ਵੀ ਮਿਕਸ ਨਹੀਂ ਹੋਊਗਾ ਜੀ। ਇਹਦੇ ਵਿੱਚ ਥੋੜਾ ਥੋੜਾ ਕੰਮ ਪਿੱਤਲ ਦਾ ਦੇ ਰੱਖਿਆ ਜੀ। ਸਾਈਡ ਸਾਰੀ ਵਾਟਰਪ੍ਰੂਫ ਹੋਊਗੀ, ਉੱਪਰ 19 mm ਪਲਾਈ ਲੱਗੀ ਹੋਊਗੀ ਜੀ।
ਠੀਕ ਹੈ ਜੀ।
ਆਜੋ ਜੀ। ਇਸ ਤੋਂ ਬਾਅਦ ਇੱਕ ਆਪਣੇ ਅੱਗੇ ਆ ਗਿਆ ਜੀ ਪਿਓਰ ਟਾਹਲੀ ਦੇ ਵਿੱਚ ਜੀ।
ਠੀਕ ਹੈ ਜੀ।
ਇਹਦੀ ਆਪਣੇ 10 ਸਾਲ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ।
ਜਿਹੜਾ ਹੈਂਡਲ ਲੌਕ ਪ੍ਰੋਪਰ ਗਾਰੰਟੀ ਦੇ ਵਿੱਚ ਹੋਊਗਾ ਜੀ।
ਠੀਕ ਹੈ।
ਇੱਕ ਆਪਣੇ ਇਹਦੇ ਟੋਟਲੀ ਸਾਰਾ 19 mm ਬੋਰਡ ਲੱਗਿਆ ਹੋਊਗਾ ਜੀ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਏਗੀ ਜੀ। ਕਿ ਆਪਾਂ ਵਾਟਰਪ੍ਰੂਫ ਦੇ ਵਿੱਚ 19 mm ਪਲਾਈ ਦੇ ਵਿੱਚ ਨਵਾਂ ਕਨਸੈਪਟ ਤਿਆਰ ਕੀਤਾ ਜੀ।
ਜੀ।
ਇਹਦੇ ਇੱਕ ਤਾਂ ਸਾਈਡਾਂ ਤੇ ਡਬਲ ਡਬਲ ਡਰਾਅਰ ਹੋਣਗੇ ਜੀ, ਸਾਈਡਾਂ ਤੇ ਪ੍ਰੋਪਰ ਕੁਸ਼ਨਿੰਗ ਕਰੀ ਹੋਏਗੀ ਜੀ ਸਾਈਡਾਂ ਤੇ। ਇਸ ਤੋਂ ਬਾਅਦ ਆਪਣੇ ਫਰੰਟ ਤੇ ਵੀ ਇਹਦੇ ਸਾਰੀ ਕੁਸ਼ਨਿੰਗ ਹੈ ਜੀ। ਇੱਕ ਅੰਦਰ ਸਾਰੀ ਟਰਾਲੀ ਹੋਏਗੀ ਜੀ।
ਠੀਕ ਹੈ, ਮਤਲਬ ਖੋਲ੍ਹਣ ਦੀ ਲੋੜ ਨਹੀਂ।
ਖੋਲ੍ਹਣ ਦੀ ਜ਼ਰੂਰਤ ਹੀ ਨਹੀਂ ਹੈ ਜੀ।
ਠੀਕ ਹੈ, ਬਹੁਤ ਵਧੀਆ।
ਇੱਕ ਇਹ ਮਾਡਲ ਤਿਆਰ ਕੀਤਾ ਜੀ, ਇਹਨੂੰ ਆਪਾਂ ਇੰਗਲਿਸ਼ ਕਲਰ ਕਹਿ ਸਕਦੇ ਹਾਂ ਜੀ।
ਠੀਕ ਹੈ।
ਬਿਲਕੁਲ ਨਵੀਂ ਟ੍ਰੈਂਡਿੰਗ ਆਈਟਮ ਹੈ ਜੀ। ਇਹ ਪ੍ਰੋਪਰ ਸਾਰਾ ਹੀ ਡੀਕੋ PU paint ਹੋਏਗਾ ਜੀ। ਇਹਦੀ ਵੀ 10 ਸਾਲ ਦੀ ਪ੍ਰੋਪਰ ਗਾਰੰਟੀ ਹੋਊਗੀ ਜੀ।
ਠੀਕ ਹੈ।
ਇਹਦੇ ਵੀ ਹੈਂਡਲ ਲੌਕ ਸਾਰਾ ਪ੍ਰੋਪਰ ਪਿਓਰ ਲੱਗਿਆ ਹੋਊਗਾ ਸਟੀਲ ਦਾ ਜੀ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਇਹਦੇ ਵਿੱਚ ਵੀ ਕੋਈ ਦਿੱਕਤ ਆਊਗੀ ਤਾਂ ਆਪਣਾ ਪੀਸ ਟੂ ਪੀਸ ਚੇਂਜ ਹੋ ਜਾਏਗਾ ਜੀ 10 ਸਾਲ ਦੇ ਵਿੱਚ ਵਿੱਚ ਜੀ।
ਠੀਕ ਹੈ ਜੀ। ਕਦੇ ਵੀ ਕੋਈ ਦਿੱਕਤ ਆ ਗਈ?
ਕਦੇ ਵੀ ਕੋਈ ਦਿੱਕਤ ਆ ਗਈ, 10 ਸਾਲ ਦੇ ਵਿੱਚ ਲਿਖ ਕੇ ਦਿਆਂਗੇ ਜੀ, ਆਪਣਾ ਪੀਸ ਟੂ ਪੀਸ ਚੇਂਜ ਹੈ ਜੀ।
ਮਤਲਬ ਗਾਰੰਟੀ ਹੈ।
ਗਾਰੰਟੀ ਪੂਰੀ ਹੈ ਜੀ। ਇੱਕ ਵਾਰ ਵਿਸ਼ਵਾਸ ਕਰਕੇ ਤੁਸੀਂ ਸ਼ੋਰੂਮ ਵਿਜ਼ਿਟ ਕਰੋ ਮਾੜਾ ਜਿਹਾ।
ਜੀ।
ਤੁਸੀਂ ਆਪਦੇ ਆਪ ਹੀ ਸੈਟੀਸਫਾਈ ਹੋ ਜਾਓਗੇ ਜੀ।
ਠੀਕ ਹੈ ਜੀ।
ਇਸ ਤੋਂ ਬਾਅਦ ਇਹ ਇੱਕ ਜਿਹੜਾ ਇਹਦੇ ਮਾਲ ਲੱਗੂਗਾ ਜੀ, ਇਹ ਵੀ ਸਾਰਾ ਪੌਣਾ 19 mm ਪਲਾਈ ਦੇ ਵਿੱਚ ਰਹਿਣ ਵਾਲਾ ਜੀ। ਅੰਦਰੋਂ ਸਾਰਾ ਹੀ ਪੇਂਟ ਡੀਕੋ ਹੋਇਆ ਹੋਊਗਾ ਜੀ।
ਠੀਕ ਹੈ।
ਕੋਈ ਵੀ ਪਾਣੀ ਵਾਲੀ ਪਾਲਿਸ਼ ਨਹੀਂ ਕੀਤੀ ਹੋਊਗੀ ਜੀ, ਪਾਣੀ ਵਾਲਾ ਕੱਚਾ ਅਸਤਰ ਨਹੀਂ ਮਾਰਿਆ ਹੋਊਗਾ ਜੀ ਬੈੱਡ ਤੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਸ ਤੋਂ ਬਾਅਦ ਇੱਕ ਹਾਈ ਬੈਕ 7 ਫੁੱਟ ਹਾਈਟ ਦੇ ਵਿੱਚ ਬੈੱਡ ਹੈ ਜੀ ਆਪਣਾ। ਇਹਦੇ ਪਿੱਛੇ ਵੀ ਪ੍ਰੋਪਰ ਰੈਕ ਹੋਣਗੇ ਜੀ, ਸਾਈਡਾਂ ਤੇ ਵੀ ਡਬਲ ਡਬਲ ਰੈਕ ਨੇ ਜੀ ਪ੍ਰੋਪਰ। ਇਹ ਵੀ ਆਪਣੇ 19 mm ਪਲਾਈ ਦੇ ਵਿੱਚ ਹੀ ਤਿਆਰ ਕੀਤਾ ਜੀ।
ਠੀਕ ਹੈ।
ਇਹਦੀ ਵੀ 10 ਸਾਲ ਦੀ ਪ੍ਰੋਪਰ ਗਾਰੰਟੀ ਵਾਰੰਟੀ ਹੈ ਜੀ। ਕਿਸੇ ਵੀ ਤਰ੍ਹਾਂ ਦੀ ਸਰਮਾਇਕਾ ਫੁੱਲੇਗੀ, ਆਪਣਾ ਪੀਸ ਚੇਂਜ ਹੋ ਜਾਏਗਾ ਜੀ।
ਠੀਕ।
19 mm ਮਾਲ ਲੱਗਿਆ ਹੋਇਆ ਹੈ ਜੀ।
ਠੀਕ ਹੈ। ਤਾਂ ਸੁਮਿਤ ਜੀ, ਆਪਾਂ ਚੱਲਦੀ ਵੀਡੀਓ ਦੇ ਵਿੱਚ ਇੱਕ ਦਰਸ਼ਕਾਂ ਨੂੰ ਦੱਸ ਦਈਏ ਵੀ ਆਪਾਂ ਆਫਰ ਕੀ ਰੱਖਿਆ ਦੀਵਾਲੀ ਕਰਕੇ।
ਆਫਰ ਇੱਕ ਤਾਂ 40 ਕਿਲੋਮੀਟਰ ਖੂਈਆਂ ਸਰਵਰ ਦੇ ਏਰੀਏ ਤੋਂ ਲੈ ਕੇ 40 ਕਿਲੋਮੀਟਰ ਦੇ ਵਿੱਚ ਵਿੱਚ ਆਪਣੀ ਡਿਲੀਵਰੀ ਫ੍ਰੀ ਹੈ ਜੀ।
ਠੀਕ ਹੈ ਜੀ।
ਇੱਕ ਆਪਾਂ 30,000 ਰੁਪਏ ਦਾ ਰੂਟੀਨ ਦੇ ਵਿੱਚ ਸੇਲ ਕਰਦੇ ਹਾਂ ਜੀ, ਇਹ ਆਪਾਂ ਨੂੰ ਬੈੱਡ ਲੱਗੇਗਾ ਜੀ 27,000 ਰੁਪਏ ਦਾ ਜੀ।
ਠੀਕ ਹੈ ਜੀ, ਮਤਲਬ 3000 ਆਫ ਹੋ ਜਾਏਗਾ।
3000 ਰੁਪਏ ਆਫ ਹੋਏਗਾ ਜੀ ਆਪਣਾ।
ਕੀ ਬਾਤ ਹੈ ਜੀ, ਬਹੁਤ ਵਧੀਆ। ਤੇ ਦੋਸਤੋ, ਇੱਕ ਕੰਡੀਸ਼ਨ ਹੈ ਛੋਟੀ ਜੀ, ਬਸ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਤਾਂ ਕਿ ਜਿਹੜੇ ਆਪਣੇ ਪੇਜਾਂ ਨਾਲ ਭੈਣ ਭਰਾ ਜੁੜੇ ਹੋਏ ਨੇ ਉਹਨਾਂ ਨੂੰ ਇਹ ਜਾਣਕਾਰੀ ਮਿਲ ਜੇ। ਬਸ ਇੰਨੀ ਕੁ ਇੱਕ ਰਿਕੁਐਸਟ ਹੈ, ਵੀਡੀਓ ਨੂੰ ਸ਼ੇਅਰ ਕਰਕੇ ਆਏ ਜੇ, 3000 ਦਾ ਲਾਭ ਜਿਹੜਾ ਉਹ ਮਿਲ ਜਾਏਗਾ ਤੇ 40 ਕਿਲੋਮੀਟਰ ਦੇ ਏਰੀਏ ਤੱਕ ਜੇ ਤੁਸੀਂ ਖਰੀਦਦਾਰੀ ਕਰੋਗੇ ਤਾਂ ਡਿਲੀਵਰੀ ਫ੍ਰੀ ਮਿਲ ਜਾਏਗੀ।
ਤਾਂ ਆਪਣੇ ਡਿਲੀਵਰੀ ਫ੍ਰੀ ਹੈ ਜੀ। ਇੱਕ ਆਪਣੇ ਜੋ ਵੀ ਮਾਲ ਤਿਆਰ ਹੋਊਗਾ ਸਾਰਾ, ਇੱਕ ਤਾਂ ਪਾਵਾ ਡੰਡਾ ਸਾਰਾ ਕੁਝ ਡੇਕ ਦਾ ਹੋਊਗਾ, ਉਸ ਤੋਂ ਬਾਅਦ ਕਿੱਕਰ ਜਾਂ ਟਾਹਲੀ ਦਾ ਹੋਊਗਾ। ਕੋਈ ਵੀ ਕੱਚੀ ਲੱਕੜ ਆਪਾਂ ਯੂਜ਼ ਨਹੀਂ ਕਰਦੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਤੁਹਾਡੇ ਸਾਹਮਣੇ ਕੱਚਾ ਮਾਲ ਪੇਂਟ ਹੋ ਰਿਹਾ ਜੀ ਡੀਕੋ ਪਾਲਿਸ਼ ਕਰਨ ਵਾਸਤੇ। ਇਹ ਵੀ ਸਾਰਾ ਅਸੀਂ ਆਪ ਤਿਆਰ ਕਰਦੇ ਹਾਂ ਜੀ। ਇਸ ਤੋਂ ਬਾਅਦ ਤੁਹਾਨੂੰ ਬੋਰਡ ਦਿਖਾਉਂਦੇ ਆ ਜੀ ਆਪਣੇ ਅੱਜ।
ਮੈਨੂਫੈਕਚਰਿੰਗ ਸਾਰੀ ਆਪਣੀ ਹੈ?
ਹਾਂਜੀ, ਮੈਨੂਫੈਕਚਰਿੰਗ ਸਾਰੀ ਆਪਣੀ ਹੈ ਜੀ।
ਠੀਕ ਹੈ ਜੀ।
ਇੱਕ ਆਪਣੇ ਆਹ ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਯੂਜ਼ ਕਰ ਰਹੇ ਆ ਤੇ ਇੱਕ ਜਿਹੜੀ ਕੁਆਲਿਟੀ ਆਪਾਂ ਯੂਜ਼ ਕਰ ਰਹੇ ਹਾਂ ਜੀ। ਇਹ ਦੇਖੋ ਜੀ, ਕਿਸੇ ਵੀ ਤਰ੍ਹਾਂ ਦੀ ਵਿੱਚ ਥੋਥ ਨਹੀਂ ਹੋਊਗੀ ਜੀ। ਸਾਰਾ ਹੀ ਇਹ ਪਪੂਲਰ ਦਾ ਬੋਰਡ ਹੋਊਗਾ ਜੀ, ਪ੍ਰੋਪਰ 19 mm ਹੋਊਗਾ, ਕੋਈ ਵੀ ਅੰਡਰ ਸਾਈਜ਼ ਨਹੀਂ ਹੋਊਗਾ ਜੀ। ਬੋਰਡ ਪੂਰਾ 19 mm ਦਾ ਮਤਲਬ 19 mm ਹੀ ਹੋਏਗਾ। ਜੋ ਚੀਜ਼ ਹੋਊਗੀ ਕਹਿ ਕੇ ਦਿਆਂਗੇ, 19 mm ਹੋਊਗੀ ਤਾਂ 19 mm, ਜੇ 16 ਹੈ ਤਾਂ 16 ਕਹਿ ਕੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ, ਇੱਕ ਆਪਣੇ ਆਜੋ ਤੁਹਾਨੂੰ ਅਲਮੀਰਾ ਦਿਖਾਉਣੇ ਆ ਜੀ ਪਿਓਰ ਬੋਰਡ ਦੇ ਵਿੱਚ।
ਜੀ।
ਕੋਈ ਵੀ ਪਾਰਟੀਕਲ ਬੋਰਡ ਦਾ ਮਾਲ ਨਹੀਂ ਹੋਏਗਾ ਜੀ, ਇਹ ਪਿਓਰ ਬੋਰਡ ਹੈ ਜੀ। 19 mm ਪਲਾਈ ਲੱਗੀ ਹੋਊਗੀ ਜਾਂ ਪੌਣਾ ਇੰਚੀ ਬੋਰਡ ਲੱਗਿਆ ਹੋਊਗਾ ਜੀ ਇਹਦੇ। ਸਾਰਾ ਟੋਟਲੀ 19 mm ਪਲਾਈ ਜਾਂ ਪੌਣਾ ਇੰਚੀ ਬੋਰਡ ਹੋਊਗਾ ਜੀ। ਪ੍ਰੋਪਰ ਇਹਦੀ ਡੈਪਥ 2 ਫੁੱਟ ਹੋਏਗੀ ਜੀ। ਤੇ 4x7 ਦੀ ਪ੍ਰੋਪਰ ਸਾਈਜ਼ ਹੋਊਗਾ, ਕੋਈ ਵੀ ਅੰਡਰ ਸਾਈਜ਼ ਨਹੀਂ ਹੋਊਗਾ।
ਠੀਕ ਹੈ। ਠੀਕ।
4 ਜਾਂ 6.5 ਨਹੀਂ ਹੋਊਗਾ, 4x7 ਹੈ ਤਾਂ ਮਤਲਬ 4x7 ਹੋਊਗਾ ਜੀ।
ਠੀਕ ਹੈ ਜੀ।
ਇਸ ਤੋਂ ਬਾਅਦ ਆ ਗਈ ਜੀ ਆਪਣੇ ਵੱਡਾ ਸਾਈਜ਼ ਜੀ।
ਠੀਕ ਹੈ। ਇਹ ਅੱਛਾ, ਹਾਈਡ੍ਰੋਲਿਕ ਹੈ ਜੀ?
5x7 ਜੀ, ਹਾਈਡ੍ਰੋਲਿਕ ਹੈ ਜੀ ਪ੍ਰੋਪਰ। ਇੱਕ ਇਹਦਾ ਇਹ ਜਿਵੇਂ ਘਰਾਂ 'ਚ ਅਲਮੀਰਾ ਬਣਾਉਂਦੇ ਆ ਜੀ, ਇਹ ਪ੍ਰੋਪਰ ਕਪਬੋਰਡ ਹੈ ਜੀ।
ਜੀ। ਠੀਕ ਹੈ।
ਇਹ ਪ੍ਰੋਪਰ ਕਪਬੋਰਡ ਹੈ, ਘਰਾਂ 'ਚ ਮਿਸਤਰੀ ਲਾਉਣ ਦੀ ਲੋੜ ਨਹੀਂ ਜੀ।
ਠੀਕ ਹੈ।
ਆਪਣੇ ਕੋਲ ਇੱਥੇ ਵਿਜ਼ਿਟ ਕਰੋ ਜੀ, ਆ ਕੇ ਇੱਕ ਵਾਰ ਮਟੀਰੀਅਲ ਚੈੱਕ ਕਰੋ ਜੀ।
ਬਹੁਤ ਵਧੀਆ।
ਇਸ ਤੋਂ ਬਾਅਦ ਆ ਗਈ ਜੀ ਸਲਾਈਡਿੰਗ ਅਲਮੀਰਾ ਜੀ।
ਸਲਾਈਡਿੰਗ। ਵਾਹ ਜੀ, ਕੀ ਬਾਤ।
ਇਹ ਵੀ ਪ੍ਰੋਪਰ ਫੁੱਲ ਸਾਈਜ਼ ਹੈ ਜੀ, 6x7 ਦਾ ਇਹਦਾ ਆਪਣਾ ਸਾਈਜ਼ ਰਹੂਗਾ ਜੀ।
ਠੀਕ ਹੈ।
ਇਹ ਵੀ ਆਪਾਂ ਨੂੰ ਲਗਭਗ ਕੋਈ 35,000 ਰੁਪਏ ਦੀ ਰੇਂਜ ਦੇ ਵਿੱਚ ਹੋਊਗੀ ਜੀ। ਇਹਦੀ 10 ਸਾਲ ਦੀ ਪ੍ਰੋਪਰ ਗਾਰੰਟੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਾਲਟ ਪੈਂਦਾ, ਮੁੰਡੇ ਭੇਜਾਂਗੇ ਜੀ, ਘਰੇ ਜਾ ਕੇ ਸੈੱਟ ਕਰਕੇ ਆਉਣਗੇ ਜੀ।
ਠੀਕ ਹੈ।
ਇੱਕ ਅੱਗੇ ਆ ਗਈ ਜੀ ਪ੍ਰੋਪਰ ਬਜਟ ਅਲਮੀਰਾ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ।
ਜੀ।
ਇਹ ਪ੍ਰੋਪਰ ਬਜਟ ਦੇ ਵਿੱਚ ਬਣੀ ਹੋਈ ਹੈ।
ਠੀਕ ਹੈ।
ਇਹ 16,000 ਰੁਪਏ ਦੀ ਆਪਾਂ ਨੂੰ ਅਲਮੀਰਾ ਪਏਗੀ, ਉਹ ਵੀ ਪ੍ਰੋਪਰ ਬੋਰਡ ਦੇ ਵਿੱਚ।
ਠੀਕ ਹੈ।
ਕੋਈ ਵੀ ਪਾਰਟੀਕਲ ਬੋਰਡ ਨਹੀਂ ਹੋਏਗਾ ਜੀ।
ਠੀਕ ਹੈ ਜੀ।
ਜਿਵੇਂ ਬਾਜ਼ਾਰ ਦੇ ਵਿੱਚ ਗੱਤੇ ਵਾਲਾ ਬੋਰਡ ਅਲਮੀਰਾ ਵੇਚ ਰਿਹਾ ਜੀ, ਉਹ ਮਾਲ ਨਹੀਂ ਹੋਊਗਾ ਜੀ।
ਠੀਕ ਹੈ ਜੀ।
ਜੋ ਵੀ ਹੋਊਗਾ ਕਹਿ ਕੇ ਦਿਆਂਗੇ ਜੀ ਪ੍ਰੋਪਰ।
ਠੀਕ ਹੈ ਜੀ।
ਜਿਵੇਂ ਆ ਅੱਗੇ ਆ ਗਈ ਜੀ ਗ੍ਰੇ ਕਲਰ ਦੇ ਵਿੱਚ, ਨਵਾਂ ਕਨਸੈਪਟ ਹੈ ਜੀ ਪੂਰਾ।
ਠੀਕ ਹੈ।
ਇਹ ਵੀ ਆਪਣੇ ਪਿਓਰ ਬੋਰਡ ਦੇ ਵਿੱਚ ਹੀ ਹੋਊਗੀ ਜੀ।
ਬਹੁਤ ਵਧੀਆ। ਸੁਮਿਤ ਜੀ, ਬੈੱਡ ਦੇ ਉੱਪਰ ਤੁਸੀਂ ਆਫਰ ਦੱਸਤਾ ਸੀਗਾ ਸਾਡੇ ਦਰਸ਼ਕਾਂ ਨੂੰ ਜੀ, ਅਲਮਾਰੀਆਂ ਉੱਪਰ ਵੀ ਦੱਸ ਦਿਓ ਜੀ।
ਅਲਮੀਰਾ ਦੇ ਵਿੱਚ ਇਹ ਆਪਾਂ ਨੂੰ 1000 ਰੁਪਇਆ ਆਫ ਮਿਲੇਗਾ ਜੀ ਇਹਦੇ ਵਿੱਚ, ਕਿਉਂਕਿ ਰੇਟ ਘੱਟ ਕਰੋਗੇ ਤਾਂ ਕੁਆਲਿਟੀ ਘਟੇਗੀ।
ਠੀਕ ਹੈ ਜੀ। ਬਿਲਕੁਲ ਜੀ।
ਰੇਟ ਲਈ ਕੰਪਰੋਮਾਈਜ਼ ਨਾ ਕਰਿਆ ਕਰੋ। ਇੱਕ ਵਾਰ ਆਈਟਮ ਬਣਨੀ ਹੈ ਜੀ, ਇਹ ਕੋਈ ਵਾਰ-ਵਾਰ ਫਰਨੀਚਰ ਆਪਾਂ ਨਹੀਂ ਲੈਣਾ, ਇੱਕ ਵਾਰ ਲਾਈਫ 'ਚ ਆਪਾਂ ਫਰਨੀਚਰ ਲੈਣਾ ਹੈ ਜੀ। ਥੋੜਾ ਜਿਹਾ ਰੇਟ ਲਈ ਨਾ ਕਿਹਾ ਕਰੋ ਵੀਰ ਜੀ।
ਠੀਕ ਹੈ, ਮਤਲਬ ਜੇ ਸਾਡੀ ਵੀਡੀਓ ਨੂੰ ਕੋਈ ਸ਼ੇਅਰ ਕਰਕੇ ਆਏਗਾ ਤਾਂ 1000 ਰੁਪਏ ਉਹਨੂੰ ਲੈਸ ਹੋ ਜਾਏਗਾ।
1000 ਰੁਪਇਆ ਉਹਨੂੰ ਲੈਸ ਮਿਲੇਗੀ ਜੀ।
ਠੀਕ ਹੈ।
ਬਾਕੀ ਪ੍ਰੋਪਰ ਕੁਆਲਿਟੀ ਇੱਕ ਨੰਬਰ ਮਿਲੇਗੀ ਜੀ। ਜੋ ਵੀ ਹੋਊਗਾ, ਟੈਲੀ ਹੋਊਗੀ ਤਾਂ ਆਪਣੀ ਉਹ 2 ਸਾਲ ਦੀ ਗਾਰੰਟੀ ਹੋਊਗੀ ਟੈਲੀ ਦੀ ਵੀ। ਕੋਈ ਲੋਕਲ ਟੈਲੀ ਨਹੀਂ ਯੂਜ਼ ਕਰ ਰਹੇ, ਸਾਰੀ ਬਾਹਰ ਦੀ ਟੈਲੀ ਹੈ ਜੀ।
ਠੀਕ ਹੈ ਜੀ।
ਇਹ ਆਪਣੇ 24,000 ਰੁਪਏ ਦੇ ਰੇਂਜ ਦੇ ਵਿੱਚ ਹੈ ਜੀ। ਜਿਵੇਂ ਇਹ ਵੀ ਪ੍ਰੋਪਰ ਪੂਰਾ ਕਪਬੋਰਡ ਦਾ ਸਾਈਜ਼ ਹੈ ਜੀ, 5x7 ਇਹਦਾ ਸਾਈਜ਼ ਹੈ ਜੀ।
ਠੀਕ ਹੈ ਜੀ। ਠੀਕ ਹੈ।
ਇਹ ਵੀ ਅੰਦਰੋਂ ਸਾਰੀ ਪਾਲਿਸ਼ ਹੋਊਗੀ। ਜੇ ਪਾਲਿਸ਼ ਨਹੀਂ ਕਰਨੀ ਤਾਂ ਇਹਦੇ ਵਿੱਚ ਆਪਣੇ ਮਾਈਕਾ ਦਾ ਵੀ ਕਨਸੈਪਟ ਹੈ ਜੀ। ਟੋਟਲੀ ਮਾਈਕਾ ਵਾਲੀ ਵੀ ਅਲਮੀਰਾ ਮਿਲੇਗੀ ਜੀ।
ਠੀਕ ਹੈ ਜੀ।
ਅੰਦਰ ਬਾਹਰ ਟੋਟਲੀ ਸਾਰੀਆਂ ਸਾਈਡ ਮਾਈਕਾ ਲੱਗਿਆ ਹੋਏਗਾ ਜੀ। ਇਹਦੇ ਵੀ ਸਾਰਾ ਟੋਟਲੀ ਅੰਦਰ ਵੀ ਮਾਈਕਾ ਜੀ, ਬਾਹਰ ਵੀ ਮਾਈਕਾ ਹੈ ਜੀ।
ਠੀਕ ਹੈ।
ਇਹਦੀ ਵੀ 10 ਸਾਲ ਦੀ ਗਾਰੰਟੀ ਹੈ ਜੀ ਪ੍ਰੋਪਰ। ਕੋਈ ਹੈਂਡਲ ਪੱਟਿਆ ਜਾਵੇ, ਕੁਝ ਵੀ ਹੁੰਦਾ ਜੀ, ਆਪਣੇ ਮੁੰਡੇ ਸੈੱਟ ਕਰਕੇ ਆਉਣਗੇ ਜੀ ਘਰੇ ਜਾ ਕੇ, ਉਹਦਾ ਕੋਈ ਵੀ ਚਾਰਜੇਸ ਨਹੀਂ ਲਿਆ ਜਾਏਗਾ।
ਠੀਕ ਹੈ। ਠੀਕ ਹੈ ਜੀ।
ਇੱਕ ਇਹ ਆ ਗਿਆ ਜੀ ਅੱਗੇ ਪ੍ਰੈਸ ਕਾਊਂਟਰ ਜੀ।
ਠੀਕ ਹੈ ਜੀ।
ਇਹ ਵੀ ਆਪਣੇ ਪਿਓਰ ਬੋਰਡ ਦਾ ਰਹਿਣ ਵਾਲਾ ਜੀ।
ਠੀਕ ਹੈ।
ਇਹ ਕੋਈ ਪਾਰਟੀਕਲ ਬੋਰਡ ਨਹੀਂ ਹੋਊਗਾ ਜੀ, ਪ੍ਰੋਪਰ ਪਿਓਰ ਦਾ ਮਾਲ ਹੋਊਗਾ ਜੀ। ਚੈੱਕ ਕਰੋ ਜੀ, ਸਾਰਾ ਅੰਦਰੋਂ ਡੀਕੋ ਪੇਂਟ ਹੋਊਗਾ ਜੀ। ਸਾਰੀਆਂ ਸਾਈਡ ਇੱਕ ਹੀ ਮਾਈਕਾ ਲੱਗੀ ਹੋਊਗੀ, ਕੋਈ ਵੀ ਮਿਕਸ ਮਾਈਕਾ, ਹਲਕੀ ਮਾਈਕਾ ਨਹੀਂ ਲੱਗੇਗੀ ਜੀ।
ਠੀਕ ਹੈ ਜੀ।
0.8 ਹੀ ਮਾਈਕਾ ਲੱਗੀ ਹੋਏਗੀ ਜੀ।
ਠੀਕ ਹੈ ਜੀ।
ਇਹਦੇ ਵਿੱਚ ਵੀ ਆਪਣੇ ਕੋਲ ਕਲਰ ਮਿਲ ਜਾਣਗੇ ਜੀ, ਤਿੰਨ ਚਾਰ ਕਲਰਾਂ ਦੀ ਆਪਸ਼ਨ ਹੈ।
ਠੀਕ ਹੈ ਜੀ।
ਕੋਈ ਵੀ ਬਾਕੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਲਰ ਦਿਓਗੇ, ਕੋਈ ਵੀ ਕਿਸੇ ਤਰ੍ਹਾਂ ਦੀ ਵੀਡੀਓ ਫੋਟੋ ਵਗੈਰਾ ਦਿਓਗੇ, ਸੇਮ ਹੀ ਆਰਟੀਕਲ ਆਪਣੇ ਕੋਲ ਅਵੇਲੇਬਲ ਵੀ ਹੋਣਗੇ ਤੇ ਤਿਆਰ ਵੀ ਕਰ ਦਿਆਂਗੇ, ਆਪਣੀ ਆਪਦੀ ਮੈਨੂਫੈਕਚਰਿੰਗ ਹੈ ਜੀ ਸਾਰੀ।
ਠੀਕ ਹੈ।
ਇੱਕ ਆਪਾਂ ਸੋਫਾ ਲੈ ਕੇ ਆਏ ਹਾਂ ਜੀ ਚਾਈਨਾ ਬਾਜੂ ਦੇ ਵਿੱਚ।
ਠੀਕ ਹੈ।
ਇਹ ਥੋੜਾ ਜਿਹਾ ਹੈਵੀ ਰੇਂਜ ਦੇ ਵਿੱਚ ਤਿਆਰ ਕੀਤਾ, ਪਰ ਇਹਦੇ ਤੇ ਵੀ ਆਪਣੇ ਕੋਲ ਆਫਰ ਹੈ ਜੀ। ਰੂਟੀਨ ਦੇ ਵਿੱਚ ਅਸੀਂ 30,000 ਰੁਪਏ ਦਾ ਸੇਲ ਕਰਦੇ ਹਾਂ ਜੀ।
ਠੀਕ ਹੈ।
ਕੋਈ ਵੀ ਤੁਹਾਡੀ ਵੀਡੀਓ ਵੇਖ ਕੇ ਆਏਗਾ ਜੀ, ਆਪਾਂ ਉਹਨੂੰ ਸੋਫਾ ਦਿਆਂਗੇ ਜੀ 27,000 ਰੁਪਏ ਦਾ, ਉੱਪਰ ਸ਼ੀਸ਼ਾ ਲਾ ਕੇ ਟੇਬਲ ਦੇ।
ਠੀਕ ਹੈ।
40 ਡੈਂਸਿਟੀ ਗੱਦੀ ਹੋਊਗੀ ਜੀ।
ਠੀਕ ਹੈ।
ਸਾਰੀ HR ਦਾ ਵਿੱਚ ਮਾਲ ਲੱਗਿਆ ਹੋਊਗਾ, ਕੋਈ ਵੀ ਮਿਕਸ ਨਹੀਂ ਹੋਊਗਾ। ਪਾਵਾ ਪਿੱਤਲ ਦਾ ਹੋਊਗਾ ਜੀ, ਪਿਓਰ ਸਟੀਲ ਦਾ। ਉਸ ਤੋਂ ਬਾਅਦ ਅੱਗੇ ਆ ਗਏ ਜੀ ਆਪਣੇ ਸਾਗਵਾਨ ਚ ਲੋਬੀ ਸੈੱਟ ਜੀ।
ਠੀਕ।
ਇਹ ਚੀਜ਼ ਦਾ ਬਹੁਤ ਟ੍ਰੈਂਡ ਹੈ ਜੀ।
ਬਿਲਕੁਲ ਜੀ। ਬਹੁਤ।
ਸਾਰੀ ਟੋਟਲੀ ਸਾਗਵਾਨ ਹੋਊਗੀ ਜੀ, ਗੱਦੀ ਵੀ ਇਹਦੇ 40 ਡੈਂਸਿਟੀ ਹੀ ਪਾਈ ਹੋਊਗੀ।
ਠੀਕ ਹੈ ਜੀ।
ਇਸ ਤੋਂ ਬਾਅਦ ਆ ਗਈ ਆਪਣੇ ਥੋੜੀ ਘੱਟ ਰੇਂਜ ਦੇ ਵਿੱਚ ਸੋਫਾ ਜੀ।
ਜੀ।
ਇਹ 11,000 ਦੀ ਰੇਂਜ ਦੇ ਵਿੱਚ ਸੋਫਾ ਹੈ ਜੀ। 4 ਸਾਲ ਦੀ ਇਹਦੀ ਪ੍ਰੋਪਰ ਗੱਦੀ ਦੀ ਗਾਰੰਟੀ ਹੋਊਗੀ ਜੀ। ਕੱਪੜਾ ਕਿਤੋਂ ਵੀ ਫਟਦਾ ਕਰਦਾ ਹੈ ਤਾਂ ਉਹਦਾ ਕਸਟਮਰ ਆਪ ਜ਼ਿੰਮੇਵਾਰ ਹੋਊਗਾ ਜੀ।
ਠੀਕ ਹੈ।
ਕੱਪੜਾ ਉੱਪਰੋਂ ਭੁਰੇਗਾ ਨਹੀਂ ਜੀ, ਫਟਣ ਦੀ ਕੋਈ ਗਾਰੰਟੀ ਨਹੀਂ ਹੋਏਗੀ।
ਠੀਕ ਹੈ ਜੀ। ਯੈਸ। ਖੂਈਆਂ ਵਰਗੇ ਸ਼ਹਿਰ ਦੇ ਵਿੱਚ ਇੰਨੇ ਆਫਰਾਂ ਤੇ ਇੰਨੇ ਵਧੀਆ ਡਿਜ਼ਾਈਨ ਮਿਲਣੇ ਬੜੀ ਅਸੰਭਵ ਜਿਹੀ ਚੀਜ਼ ਸੀ, ਪਰ ਅੱਜ ਵੇਖ ਕੇ ਬੜਾ ਦਿਲ ਖੁਸ਼ ਹੋਇਆ ਵੀ ਖੂਈਆਂ ਦੇ ਵਿੱਚ ਇੰਨਾ ਵੱਡਾ ਸ਼ੋਰੂਮ ਹੈਗਾ ਜੀ।
ਬਾਈ ਜੀ, ਤੁਸੀਂ ਇੱਕ ਵਾਰ ਟਰਸਟ ਕਰਕੇ ਆਓ ਜੀ, ਆਪਣੇ ਕੋਲ ਇੱਕ ਵਾਰ ਵਿਜ਼ਿਟ ਕਰੋ ਜੀ, ਤੁਹਾਡਾ ਮੁੱਲ ਮੋੜਾਂਗੇ ਜੀ ਪੂਰਾ। ਤੁਸੀਂ ਆਪਦਾ ਇੱਕ ਵਾਰੀ ਥੋੜਾ ਜਿਹਾ ਟਾਈਮ ਕੱਢੋ ਜੀ, ਸਾਡੇ ਕੋਲ ਵਿਜ਼ਿਟ ਕਰੋ ਦੀਵਾਲੀ ਤੋਂ ਪਹਿਲਾਂ ਹੀ। ਤਾਂ ਆਰਟੀਕਲ ਪ੍ਰੋਪਰ ਆ ਦੇਖੋ ਜੀ, ਹੈਵੀ ਦੇ ਵਿੱਚ ਹੋਣਗੇ ਜੀ, ਨਾਲ ਕੁਸ਼ਨ ਹੋਣਗੇ ਜੀ ਪ੍ਰੋਪਰ। ਇਹ ਸਾਰਾ ਹੀ 30 ਇੰਚੀ ਢਾਂਚਾ ਹੋਊਗਾ ਜੀ। ਬਾਜ਼ਾਰ ਦੇ ਵਿੱਚ ਜਿਵੇਂ 24 ਇੰਚੀ ਢਾਂਚੇ 'ਚ ਸੋਫੇ ਬਣਾ ਕੇ ਦੇ ਰਹੇ ਆ, ਉਵੇਂ ਦਾ ਕੋਈ ਵੀ ਮਾਲ ਨਹੀਂ ਲੱਗਿਆ ਹੋਊ।
ਸੁਮਿਤ ਜੀ, ਐਡਰੈਸ ਵੀ ਦੱਸ ਦਿਓ ਜੀ, ਵੀਡੀਓ ਕਾਫੀ ਲੰਬੀ ਹੋ ਗਈ, ਵਿੱਚ ਵਿੱਚ ਆਪਣੇ ਐਡਰੈਸ ਵੀ ਦੱਸ ਦਿਓ ਆਪਣੇ।
ਐਡਰੈਸ ਆਪਣੇ ਖੂਈਆਂ ਮੇਨ ਸ਼੍ਰੀ ਗੰਗਾਨਗਰ ਰੋਡ ਹੈ ਜੀ।
ਜੀ।
MCR hospital ਹੈ ਜੀ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਆਪਣਾ ਵਿਸ਼ਵਕਰਮਾ ਫਰਨੀਚਰ ਹਾਊਸ ਦੇ ਨਾਮ ਤੇ ਸ਼ੋਰੂਮ ਹੈ ਜੀ।
ਠੀਕ ਹੈ। ਠੀਕ ਹੈ ਜੀ।
ਇੱਕ ਇਹ ਆਪਣੇ ਆ ਗਏ ਜੀ ਡਾਈਨਿੰਗ ਟੇਬਲ ਜੀ, ਟਾਹਲੀ ਦੇ ਵਿੱਚ ਜੀ। ਇਹ ਪ੍ਰੋਪਰ ਹੀ ਕੋਈ ਬੱਗੀ ਟਾਹਲੀ ਨਹੀਂ ਲੱਗੀ ਹੋਊਗੀ, ਸਾਰੀ ਪ੍ਰੋਪਰ ਪਿਓਰ ਟਾਹਲੀ ਹੋਊਗੀ ਜੀ। ਇਹ ਆਪਾਂ ਨੂੰ ਪੈਂਦਾ ਜੀ 38,000 ਰੁਪਏ ਦਾ ਜੀ। ਉੱਪਰ ਇਹਦੇ 12 mm ਸ਼ੀਸ਼ਾ ਲਾ ਕੇ ਦਿਆਂਗੇ ਜੀ। ਇਹਦੀ ਵੀ 10 ਸਾਲ ਦੀ ਪ੍ਰੋਪਰ ਗਾਰੰਟੀ ਹੋਊਗੀ, ਕਿਤੋਂ ਵੀ ਪੇਂਟ ਉਖੜਦਾ, ਪਾਲਿਸ਼ ਖਰਾਬ ਹੁੰਦੀ ਆ, ਉਸ ਚੀਜ਼ ਦੀ ਪ੍ਰੋਪਰ ਪੂਰੀ ਗਾਰੰਟੀ ਹੋਊਗੀ ਜੀ।
ਠੀਕ ਹੈ।
ਇੱਕ ਸਾਰਾ ਪਾਵਾ ਇਹਦਾ 6 ਇੰਚੀ ਹੋਊਗਾ ਜੀ ਭਾਰਾ, ਸਾਰੀਆਂ ਸਾਈਡਾਂ ਕਵਰ ਹੋਊਗਾ ਜੀ ਪੂਰਾ।
ਠੀਕ ਹੈ ਜੀ।
ਇੱਕ ਆਪਣੇ ਬੈੱਡ ਬਣਾਇਆ ਜੀ ਬਜਟ ਫਰੈਂਡਲੀ ਥੋੜਾ ਜਿਹਾ।
ਜੀ।
ਕੋਈ 14,000 ਦੀ ਰੇਂਜ ਦੇ ਵਿੱਚ ਹੈ ਜੀ। ਇਸ ਤੋਂ ਬਾਅਦ ਆ ਹੈਗਾ ਜੀ 11,000 ਦੀ ਰੇਂਜ ਦੇ ਵਿੱਚ।
ਠੀਕ ਹੈ ਜੀ।
ਆ ਜਿਹੜਾ ਪ੍ਰੋਪਰ ਜਿਵੇਂ ਬਾਜ਼ਾਰ ਦੇ ਵਿੱਚ ਹਲਕਾ ਤਿਆਰ ਕਰਕੇ ਦਿੰਦੇ ਆ ਜੀ, ਉਹ ਅਸੀਂ ਇੱਕ ਪੀਸ ਰੱਖ ਛੱਡਿਆ ਜੀ। ਕਸਟਮਰ ਦੇਖੇ, ਦੇਖੇ ਇਹਨੂੰ ਚੰਗੀ ਤਰ੍ਹਾਂ ਦੇਖ ਕੇ ਆਪਣਾ ਮਾਲ ਆਪਦਾ ਖੁਦ ਦਾ ਵੀ ਤਿਆਰ ਕੀਤਾ ਹੋਇਆ ਦੇਖੋ ਜੀ। ਇੱਕ ਤਾਂ ਸਾਰਾ 19 mm ਬੋਰਡ ਹੋਊਗਾ ਜੀ, ਉੱਪਰ ਥੱਲੇ ਕਿਸੇ ਵੀ ਤਰ੍ਹਾਂ ਦੀ ਥੱਲੇ ਸਪੋਰਟ ਨਹੀਂ ਹੋਊਗੀ ਜੀ। ਥੱਲੇ ਵੀ ਇਹਦੇ ਨਾਲ ਦਾ 0.75 ਇੰਚੀ ਬੋਰਡ ਹੀ ਹੋਊਗਾ ਜੀ।
ਠੀਕ ਹੈ, ਮਤਲਬ ਇਹ ਬਾਜ਼ਾਰ ਵਾਲਾ ਹੈ?
ਇਹ ਬਾਜ਼ਾਰ ਵਾਲਾ ਜੀ, ਇਹ ਇੱਕ ਹੀ ਪੀਸ ਰੱਖਿਆ। ਕਸਟਮਰ ਨੂੰ ਬੇਨਤੀ ਹੈ ਵੀ ਕੂੜਾ ਨਾ ਲਓ, ਫਰਨੀਚਰ ਲਓ, ਚੱਜ ਦਾ ਲਓ, ਥੋੜੇ ਪੈਸੇ ਲਾਓ ਐਕਸਟਰਾ, 2-3 ਹਜ਼ਾਰ ਦੀ ਗੱਲ ਹੁੰਦੀ ਹੈ ਜੀ।
ਬਿਲਕੁਲ।
ਕੋਈ ਜ਼ਿਆਦਾ ਨਹੀਂ, ਇਹ ਸਾਰੀ ਉਮਰ ਦੀ ਆਈਟਮ ਹੈ ਜੀ।
ਬਿਲਕੁਲ ਜੀ।
ਇਹਦੇ ਲਈ ਆਪਾਂ ਆਹ ਦੇਖੋ ਜੀ, ਗੱਦੇ ਵੀ ਨਾਲ ਦਿਆਂਗੇ ਜੀ, 3000 ਰੁਪਏ ਦੇ ਗੱਦੇ ਦਿਆਂਗੇ ਜੀ, ਹੌਟ ਐਂਡ ਕੋਲਡ ਮੈਟਰਸ ਨੇ ਜੀ।
ਠੀਕ ਹੈ।
ਨਾਲ 2 ਸਾਲ ਦੀ ਗਾਰੰਟੀ ਹੋਊਗੀ, 3000 ਰੁਪਏ ਦਾ ਜੋੜਾ ਹੋਊਗਾ ਜੀ।
ਠੀਕ ਹੈ ਜੀ।
2 ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਇੱਕ ਇਹ ਆਪਣੇ ਬੈੱਡ ਦੇਖੋ ਜੀ, ਪਿਓਰ ਸਾਗਵਾਨ ਦੇ ਵਿੱਚ ਹੋਊਗਾ ਜੀ।
ਠੀਕ ਹੈ ਜੀ।
ਰੇਂਜ ਤਾਂ ਥੋੜਾ ਹੈਵੀ ਪੈਂਦਾ ਜੀ, ਪਰ ਬੈੱਡ ਪਿਆ ਪਤਾ ਲੱਗੂਗਾ ਜੀ ਘਰ 'ਚ।
ਠੀਕ ਹੈ ਜੀ।
ਇਹਦੇ ਵੀ ਸਾਰਾ 19 mm ਬੋਰਡ ਲੱਗਿਆ ਹੋਊਗਾ ਜੀ, ਸਾਰਾ ਵਾਟਰਪ੍ਰੂਫ ਹੋਊਗਾ ਜੀ। ਕਹਿ ਕੇ ਦਿਆਂਗੇ ਜਿਹੜੀ ਵੀ ਆਈਟਮ ਹੋਊਗੀ ਜੀ, ਵਾਟਰਪ੍ਰੂਫ ਹੈ ਤਾਂ ਵਾਟਰਪ੍ਰੂਫ, ਜੇ ਸਿੰਪਲ ਹੈ ਤਾਂ ਸਿੰਪਲ, ਸੈਮੀ ਹੈ ਤਾਂ ਸੈਮੀ ਕਹਿ ਕੇ ਦਿਆਂਗੇ ਜੀ।
ਠੀਕ ਹੈ। ਠੀਕ ਹੈ ਜੀ। ਬਹੁਤ ਵਧੀਆ ਜੀ।
ਇੱਕ ਇਸ ਤੋਂ ਬਾਅਦ ਆਉਂਦਾ ਜੀ ਆਪਣੇ ਰੈਕ ਵਾਲਾ ਬੈੱਡ ਜੀ। ਆਹ ਵੀ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ ਬੈੱਡ।
ਠੀਕ ਹੈ।
ਇਹਦੇ ਸਾਹਮਣੇ ਫਰੰਟ ਤੇ ਸਟੋਰੇਜ ਹੈ ਜੀ, ਬੈਕ ਇਹਦੀ 9 ਫੁੱਟ ਪੂਰੀ ਆ ਗਈ ਜੀ।
ਠੀਕ ਹੈ। ਠੀਕ ਹੈ।
ਇਹਦੇ ਵਿੱਚ ਵੀ ਸਾਰਾ ਕੁਸ਼ਨਿੰਗ ਦਾ ਕੰਮ ਕਰਿਆ ਹੋਇਆ ਜੀ। ਇਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਕਲਰ ਆਪਸ਼ਨ ਕਾਫੀ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਥੋੜਾ ਜਿਹਾ ਡਿਜ਼ਾਈਨ ਬੈਕ ਦਾ ਚੇਂਜ ਹੋ ਜਾਏਗਾ ਜੀ, ਮਾਈਕਾ ਦਾ ਕਲਰ ਚੇਂਜ ਹੋ ਜਾਏਗਾ ਜੀ। ਫਰੰਟ ਵੀ ਇਹਦਾ ਪ੍ਰੋਪਰ ਸਕੁਏਅਰ ਆ ਗਿਆ ਜੀ। ਇਹਦਾ ਜਿਵੇਂ ਗੋਲ ਹੈ ਜੀ, ਇਹਦਾ ਸਕੁਏਅਰ ਫਰੰਟ ਆ ਗਿਆ ਜੀ। ਇਹਦੇ ਸਾਈਡ ਰੈਕ ਦੇ ਵਿੱਚ ਵੀ ਵੇਰੀਏਸ਼ਨ ਆ ਗਿਆ ਜੀ।
ਠੀਕ ਹੈ।
ਸਾਈਡ ਰੈਕ ਇਹਦੇ ਅਲੱਗ ਹੋਣਗੇ ਜੀ, ਇਹਦੇ ਆ ਦੇਖੋ ਜੀ ਅਲੱਗ ਹੋਣਗੇ ਜੀ।
ਠੀਕ।
ਸਾਈਡ ਰੈਕ ਦੇ ਵਿੱਚ ਵੀ ਕਾਫੀ ਆਪਸ਼ਨ ਹੈ ਜੀ। ਗੋਲਡਨ ਪੱਟੀ ਦਾ ਕੰਮ ਕਰਿਆ ਹੋਊਗਾ ਜੀ, ਸਾਰਾ ਇਹ ਸਟੀਲ ਲੱਗਿਆ ਹੋਊਗਾ ਜੀ।
ਠੀਕ ਹੈ ਜੀ।
ਕੋਈ ਵੀ ਪੱਤੀ ਨਹੀਂ ਲੱਗੀ ਹੋਊਗੀ ਜਿਹੜੀ ਬਾਜ਼ਾਰ ਦੇ ਵਿੱਚ ਆਮ ਰੂਟੀਨ ਦੇ ਵਿੱਚ ਚੱਲ ਰਹੀ ਹੈ ਜੀ। ਇਹ ਕਾਰਵਿੰਗ ਦੇ ਵਿੱਚ ਸੈੱਟ ਹੈ ਜੀ।
ਠੀਕ ਹੈ ਜੀ।
ਇਹ ਚੀਜ਼ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ। ਇਹਦੀ ਸਾਰੀਆਂ ਸਾਈਡਾਂ ਕੁਸ਼ਨਿੰਗ ਕਰੀ ਹੋਊਗੀ ਜੀ ਪ੍ਰੋਪਰ, ਸਾਰੀ ਫਰੰਟ ਬੈਕ ਸਾਰਾ ਟੋਟਲੀ ਸੇਮ ਹੀ ਹੋਊਗਾ, ਸਾਰੀ ਸਾਈਡ ਸੇਮ ਹੀ, ਸ਼ੇਡ ਫ੍ਰੀ ਫੈਬਰਿਕ ਲੱਗਿਆ ਹੋਊਗਾ ਜੀ।
ਠੀਕ ਹੈ।
ਇਹਦੇ ਵੀ ਪਿੱਛੇ ਕਾਫੀ ਸੋਹਣਾ ਕਢਾਈ ਦਾ ਕੰਮ ਕਰ ਰੱਖਿਆ ਜੀ ਪੂਰਾ। ਇਹ ਚੀਜ਼ ਪੂਰੀ ਟ੍ਰੈਂਡਿੰਗ ਦੇ ਵਿੱਚ ਹੈ ਜੀ।
ਠੀਕ ਹੈ।
ਇੱਕ ਇਹ ਆਪਾਂ ਲੈ ਕੇ ਆਏ ਆ ਜੀ ਸੈੱਟ, 40 ਡੈਂਸਿਟੀ ਫੋਮ ਦੇ ਵਿੱਚ ਹੈ ਜੀ। ਇਹਦੇ ਬੈਕ ਸਾਈਡ ਵੀ ਸਾਰਾ ਪਿੱਲੋ ਕੁਸ਼ਨਿੰਗ ਦਾ ਕੰਮ ਹੋ ਰੱਖਿਆ ਜੀ ਸਾਰੀ, ਉਹਦੇ ਪਿੱਛੇ ਵੀ ਸਾਰੀ ਪ੍ਰੋਪਰ ਸਲਾਈ ਹੋਊਗੀ, ਸੀਟ ਦੇ ਵੀ ਆਪਣੇ ਸਲਾਈ ਹੋਊਗੀ। 40 ਡੈਂਸਿਟੀ ਇਹਦੇ ਵਿੱਚ ਮਾਲ ਹੋਊਗਾ ਜੀ।
ਠੀਕ ਹੈ।
3x3 ਦਾ ਇਹਦੇ ਨਾਲ ਟੇਬਲ ਹੈ ਜੀ, ਨਾਲ ਦੋ ਪਫੀਆਂ ਹੈ ਜੀ। ਇਹ ਵੀ ਆਪਾਂ ਨੂੰ ਆਫਰ ਦੇ ਰੇਟ ਦੇ ਵਿੱਚ ਪੈ ਰਿਹਾ ਜੀ ਕੋਈ 27,000 ਰੁਪਏ ਦਾ ਜੀ ਸੈੱਟ।
ਠੀਕ ਹੈ ਜੀ।
40 ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਣੀ ਡਿਲੀਵਰੀ ਫ੍ਰੀ ਹੈ ਜੀ ਇਹਦੀ।
ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਸੈੱਟ ਆ ਗਏ ਜੀ ਕੋਈ 24,000 ਦੀ ਰੇਂਜ ਦੇ ਵਿੱਚ ਜੀ।
ਠੀਕ ਹੈ ਜੀ।
ਇਹਦੇ ਵਿੱਚ ਵੀ ਆਪਣੇ ਆਪਾਂ ਆਫਰ ਲਾ ਰੱਖਿਆ ਜੀ।
ਜੀ।
ਕੋਈ ਵੀ ਸੈੱਟ ਜਿਵੇਂ ਪੂਰਾ ਸੈੱਟ ਲੈਂਦਾ ਜੀ, ਨਾਲ ਬੈੱਡ ਲੈਂਦਾ, ਗੱਦੇ ਲੈਂਦਾ ਜੀ, ਨਾਲ ਅਲਮੀਰਾ ਲੈਂਦਾ, ਤਾਂ ਇਹਦਾ ਵੀ ਆਪਾਂ 2000 ਰੁਪਇਆ ਆਫ ਕਰਾਂਗੇ ਜੀ। ਇਹ ਆਪਾਂ ਨੂੰ ਸੈੱਟ ਪਊਗਾ ਜੀ 22,000 ਰੁਪਏ ਦਾ ਜੀ।
ਠੀਕ ਹੈ ਜੀ।
ਇਹਦੋਂ ਅੱਗੇ ਆ ਡਿਵਾਈਡਰ ਵਾਲਾ ਸੈੱਟ ਆ ਗਿਆ ਜੀ।
ਜੀ।
ਇਹਦੇ ਥੋੜਾ ਹੈਵੀ ਕੱਪੜਾ ਲੱਗਿਆ ਜੀ ਉਹਨਾਂ ਨਾਲੋਂ। ਇੱਕ ਇਹ ਕੱਪੜਾ ਸ਼ੇਡ ਨਹੀਂ ਮਾਰਦਾ ਜੀ, ਪ੍ਰੋਪਰ ਵਾਟਰਪ੍ਰੂਫ ਕਹਿ ਸਕਦੇ ਹਾਂ ਜੀ ਕੱਪੜੇ ਨੂੰ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟੋਟਲੀ ਸਿਲਾਈ ਦਾ ਵਰਕ ਹੋਇਆ ਹੋਊਗਾ ਜੀ।
ਜੀ।
ਇਹਦੇ ਨਾਲ ਡਿਵਾਈਡਰ ਵੀ ਹੈ ਜੀ। ਇਹ ਵੀ ਸੈੱਟ ਆਪਾਂ ਦੇ ਰਹੇ ਹਾਂ ਜੀ 27,000 ਰੁਪਏ ਦਾ ਹੀ ਆਫਰ ਦੇ ਵਿੱਚ। ਰੂਟੀਨ ਦੇ ਵਿੱਚ ਅਸੀਂ ਇਹ 30,000, 31,000 ਰੁਪਏ ਦਾ ਸੇਲ ਕਰਦੇ ਹਾਂ ਜੀ।
ਇਹ ਸਰ ਆਫਰ ਕਦੋਂ ਤੱਕ ਚੱਲਣਗੇ ਜੀ?
ਇਹ ਆਫਰ ਦੀਵਾਲੀ ਤੱਕ ਹੈ ਜੀ ਆਪਣੇ।
ਠੀਕ ਹੈ ਜੀ।
ਹੁਣੇ ਸਟਾਰਟ ਕਰਿਆ ਜੀ ਆਫਰ।
ਠੀਕ ਹੈ।
ਦੀਵਾਲੀ ਤੱਕ ਮਿਲੇਗਾ ਜੀ। ਇਸ ਤੋਂ ਬਾਅਦ ਆਪਣੇ ਆ ਜਾਂਦੇ ਫੁੱਲ ਹੈਵੀ ਸੋਫਾ ਜੀ।
ਜੀ।
ਇਹਦਾ 10 ਬਾਈ 10 ਸਾਈਜ਼ ਰਹਿਣ ਵਾਲਾ ਹੈ ਜੀ।
ਠੀਕ ਹੈ ਜੀ।
ਤੇ ਇਹਦੇ ਵੀ 50 ਡੈਂਸਿਟੀ HR ਇਹਦੇ ਫੋਮ ਪਾਈ ਹੋਊਗੀ ਜੀ।
ਠੀਕ ਹੈ ਜੀ।
ਇਹਦੇ ਵੀ ਸਾਰੀ ਕੁਸ਼ਨਿੰਗ ਦਾ ਕੰਮ, ਇਹਦਾ 10 ਇੰਚੀ, 12 ਇੰਚੀ ਤਾਂ ਇਹਦਾ ਬਾਜੂ ਹੈ ਜੀ।
ਠੀਕ ਹੈ।
ਸਾਰਾ ਪ੍ਰੋਪਰ ਇਹ ਵੀ ਡੇਕ ਦਾ ਇਹਦਾ ਕ੍ਰੇਟ ਹੋਊਗਾ ਜੀ। ਇਹਦਾ ਵੀ ਢਾਂਚਾ 30 ਇੰਚੀ ਹੀ ਹੋਊਗਾ।
ਠੀਕ ਹੈ ਜੀ।
4 ਬਾਈ 3 ਦਾ ਨਾਲ ਇਹਦੇ ਟੇਬਲ ਹੋਊਗਾ ਜੀ। 12 mm ਉੱਪਰ ਅਸੀਂ ਸ਼ੀਸ਼ਾ ਰੱਖ ਕੇ ਦਿੰਨੇ ਆ ਜੀ।
ਠੀਕ ਹੈ ਜੀ।
ਇੱਕ ਆਪਣੇ ਨਾ ਜਲਦੀ ਤੋਂ ਜਲਦੀ ਇਹਨਾਂ ਆਫਰਾਂ ਦਾ ਲਾਭ ਚੁੱਕੋ ਜੀ। ਆ 22,000 ਦੀ ਰੇਂਜ ਦੇ ਵਿੱਚ ਲਿਮਟਿਡ ਦੇ ਹੀ ਆਪਣੇ ਕੋਲ ਸੋਫੇ ਨੇ ਜੀ। ਤੇ ਇੱਕ ਆਪਣਾ ਐਡਰੈਸ ਹੈ ਜੀ, ਮੇਨ ਅਬੋਹਰ ਤੋਂ ਸ਼੍ਰੀ ਗੰਗਾਨਗਰ ਰੋਡ, ਖੂਈਆਂ ਸਰਵਰ ਮੰਡੀ ਹੈ ਜੀ, ਵਿਸ਼ਵਕਰਮਾ ਫਰਨੀਚਰ ਹਾਊਸ ਹੈ ਜੀ ਆਪਣਾ। ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਨਾਲੇ ਆਫਰ ਨੂੰ ਗ੍ਰੈਬ ਕਰੋ ਜੀ।